ਗਲਤ ਨਹੀਂ ਹੋਣ ਦੇਣਾ ਉਹਨੇ ਕੁਝ ਵੀ ਤੁਹਾਡੇ ਨਾਲ। ਐਵੇਂ ਨਾ ਡਰ ਕੇ ਬੈਠੇ ਰਹੋ, ਸੋਚਣਾ ਹੀ ਨਹੀਂ ਬਿਲਕੁਲ ਹੀ ਕਿ ਮੇਰੇ ਕੰਮ ਕਦੋਂ ਬਣਨੇ, ਮੈਂ ਤਾਂ ਬਹੁਤ ਪਿੱਛੇ ਰਹਿ ਗਿਆ। ਤੁਸੀਂ ਆਪਣੇ ਗੁਰੂ ਤੇ ਵਿਸ਼ਵਾਸ ਰੱਖਿਆ, ਤੁਸੀਂ ਉਹਦੇ ਅੱਗੇ ਜਾ ਕੇ ਗਿਲੇ ਸ਼ਿਕਵੇ ਨਹੀਂ ਕਰਦੇ ਪਏ, ਤਾਂ ਫਿਰ ਜਦੋਂ ਉਹਨੇ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਇੰਨੀ ਅੱਗੇ ਲੈ ਜਾਣਾ ਨਾ, ਤੇ ਤੁਹਾਨੂੰ ਆਪ ਨਹੀਂ ਪਤਾ ਲੱਗਣਾ ਫਿਰ। ਫਿਰ ਤਾਂ ਸਮਝ ਲਓ ਭਾਵੇਂ ਹੱਥਾਂ ਦੀਆਂ ਲਕੀਰਾਂ ਨਸੀਬਾਂ 'ਚ ਕੁਛ ਨਾ ਵੀ ਹੋਵੇ, ਪਰ ਜਦੋਂ ਮੇਰੇ ਮਹਾਰਾਜ ਜੀ ਨੇ ਬਖਸ਼ਣਾ ਨਾ, ਉਹਨਾਂ ਨੇ ਤੁਹਾਡੇ ਕਿਸਮਤ ਮੁਕੱਦਰ ਨਹੀਂ ਦੇਖਣੇ। ਸੋ ਉਹ ਵੱਡਾ ਜੀ ਸਭ ਤੋਂ ਜ਼ਿਆਦਾ। ਤੁਹਾਡੇ ਹਾਲਾਤ ਨਹੀਂ ਵੱਡੇ, ਤੁਹਾਡੇ ਦੁੱਖ ਨਹੀਂ ਵੱਡੇ, ਤਕਲੀਫਾਂ ਨਹੀਂ ਵੱਡੀਆਂ, ਬਿਮਾਰੀਆਂ ਨਹੀਂ ਵੱਡੀਆਂ। ਸਭ ਤੋਂ ਵੱਡਾ ਹੈਗਾ ਮੇਰਾ ਮਾਲਕ, ਜਿਹੜਾ ਚਾਹਵੇ ਤਾਂ ਕੁਝ ਵੀ ਕਰ ਸਕਦਾ 5 ਮਿੰਟਾਂ 'ਚ। 5 ਮਿੰਟ ਵੀ ਬਹੁਤ ਜ਼ਿਆਦਾ ਕਹਿ ਦਿੱਤੇ ਆ। ਸਾਡੀ ਸੋਚ ਇੱਥੋਂ ਤੱਕ ਜਾਣੀ 5 ਮਿੰਟ, ਪਰ ਮਾਲਕ ਤਾਂ ਇੱਕ ਪਲ ਦੇ ਵਿੱਚ, ਜਿੰਨਾ ਆਪਾਂ ਗਿਣ ਨਹੀਂ ਸਕਦੇ, ਉਹਦੇ 'ਚ ਹੀ ਸਭ ਕੁਝ ਹੱਲ ਕਰ ਸਕਦਾ। ਡਰਿਆ ਨਾ ਕਰੋ, ਵਿਸ਼ਵਾਸ ਰੱਖਿਆ ਕਰੋ। ਠੀਕ ਹੈ, ਜ਼ਿੰਦਗੀ ਦੇ ਹਾਲਾਤ ਕਮਜ਼ੋਰ ਬਣਾ ਦਿੰਦੇ ਇਨਸਾਨ ਨੂੰ। ਜਦੋਂ ਚਾਰੋਂ ਪਾਸਿਓਂ ਬੰਦਾ ਦੁੱਖਾਂ ਨਾਲ ਘਿਰ ਜਾਂਦਾ ਨਾ, ਤੇ ਸਾਰੇ ਕਮਜ਼ੋਰ ਪੈ ਜਾਂਦੇ ਇੱਥੇ। ਪਰ ਤੁਸੀਂ ਡਰਨਾ ਨਹੀਂ, ਕੋਈ ਗੱਲ ਨਹੀਂ। ਮਨ ਨੂੰ ਇਹੋ ਸਮਝਾਉਣਾ ਕਿ ਕੋਈ ਗੱਲ ਨਹੀਂ, ਘੜੀ ਆਈ ਹੈ ਤੇ ਮਾਲਕ ਨੇ ਮੇਰੀ ਬਾਂਹ ਫੜੀ ਹੋਈ ਹੈ, ਇਹ ਸਮਾਂ ਵੀ ਨਿਕਲ ਹੀ ਜਾਣਾ, ਕੋਈ ਗੱਲ ਨਹੀਂ। ਆਪਣੇ ਆਪ ਨੂੰ ਆਪ ਹੀ ਹੌਸਲਾ ਦਿਆ ਕਰੋ। ਤੇ ਜਦੋਂ ਜ਼ਿਆਦਾ ਡਰ ਲੱਗੇ ਨਾ, ਬੇਚੈਨੀ ਵਾਲਾ ਡਰ ਜਿਹੜਾ ਕਿ ਤੁਹਾਨੂੰ ਬਾਰ-ਬਾਰ ਹੀ ਕਦੀ ਇਹ ਗਲਤ ਸੋਚ ਆ ਗਈ, ਕਦੇ ਉਹ ਗਲਤ ਸੋਚ ਆ ਗਈ, ਤਾਂ ਉਦੋਂ ਅੱਖਾਂ ਬੰਦ ਕਰਕੇ ਆਪਣੇ ਗੁਰੂ ਨੂੰ ਯਾਦ ਕਰੀ ਜਾਣਾ ਬਸ। ਇਹਦਾ ਹੋਰ ਕੋਈ ਹੱਲ ਨਹੀਂ ਜੇ ਹੈਗਾ। ਆਪਣੇ ਦੁੱਖ ਕਿਸੇ ਨਾਲ ਕਰਨ ਦੀ ਬਜਾਏ ਸਿਰਫ ਆਪਣੇ ਗੁਰੂ ਦੇ ਅੱਗੇ ਜਾ ਕੇ ਬਿਹਾ ਕਰੋ ਕਿ ਮਾਲਕਾ, ਮੈਨੂੰ ਅੰਦਰੋਂ ਘਬਰਾਹਟ ਹੋ ਰਹੀ, ਮੈਨੂੰ ਸਾਂਭ ਲਾ ਹੁਣ। ਉਹੀ ਤੁਹਾਡਾ ਸਹਾਰਾ ਜੇ ਤੇ ਉਹਨੇ ਹੀ ਤੁਹਾਡੀ ਬੇੜੀ ਤੂਫਾਨਾਂ ਚੋਂ ਕਢਵਾਣੀ ਹੈ। ਹੋਰ ਇੱਥੇ ਕੋਈ ਕੁਝ ਨਹੀਂ ਕਰ ਸਕਦਾ ਤੁਹਾਡੇ ਲਈ। ਆਪਾਂ ਤਾਂ ਜਦੋਂ ਦੀ ਹੋਸ਼ ਸੰਭਾਲੀ ਨਾ, ਦੁਨੀਆਦਾਰੀ ਵੀ ਦੇਖ ਲਈ ਹੈ, ਰਿਸ਼ਤੇਦਾਰੀ ਵੀ ਦੇਖ ਲਈ ਤੇ ਦੋਸਤੀ ਯਾਰੀ ਵੀ ਦੇਖ ਲਈ ਹੈ। ਮੈਂ ਕਹਿੰਦਾ ਔਖੇ ਸਮੇਂ 'ਚ ਪੈਣ ਦੀ ਦੇਰੀ ਜੇ ਬਸ, ਦੂਰੋਂ ਪਤਾ ਲੱਗ ਜੇ ਨਾ ਕਿਸੇ ਨੂੰ ਕਿ ਤੁਹਾਡੇ ਤੇ ਸਮਾਂ ਔਖਾ ਪੈ ਗਿਆ, ਉਹ ਦੂਰੋਂ ਹੀ ਫਿਰ ਪਿੱਛੇ ਹੋ ਜਾਂਦੇ ਆ ਕਿ ਇਹਦੀ ਨਹੀਂ ਆਪਾਂ ਬਾਂਹ ਫੜਨੀ, ਨਹੀਂ ਤੇ ਆਪਾਂ ਵੀ ਡੁੱਬ ਜਾਂਗੇ। ਮੈਂ ਕਹਿੰਦਾ ਜੀ, ਦੁਨੀਆ ਤਾਂ ਮਜ਼ਾਕ ਬਣਾਉਂਦੀ, ਤਮਾਸ਼ਾ ਬਣਾ ਕੇ ਪਿੱਛੇ ਹੋ ਜਾਂਦੀ ਹੈ। ਤੁਸੀਂ ਰੋ ਰਹੇ ਹੋਗੇ ਕਿਸੇ ਦੇ ਸਾਹਮਣੇ, ਤੁਹਾਨੂੰ ਲੱਗੇਗਾ ਚੁੱਪ ਕਰਾਏਗੀ, ਉਹਨਾਂ ਨੇ ਸਗੋਂ ਤੁਹਾਨੂੰ ਹੋਰ ਰਵਾ ਦੇਣਾ। ਚਾਰ ਬੰਦਿਆਂ ਸਾਹਮਣੇ ਤੁਹਾਡਾ ਤਮਾਸ਼ਾ ਬਣਾ ਦੇਣਗੇ। ਸੋ ਆਪਾਂ ਤਾਂ ਆਪਣੀਆਂ ਤਕਲੀਫਾਂ ਮਾਲਕ ਤੋਂ ਬਿਨਾਂ ਕਿਸੇ ਨੂੰ ਦਿਖਾਈ ਦੀਆਂ ਹੀ ਨਹੀਂ। ਹੱਸਦੇ ਰਹੀਦਾ ਸਾਰਾ ਦਿਨ ਹੀ, ਖੁਸ਼ ਰਹੀਦਾ ਕਿ ਕੋਈ ਗੱਲ ਨਹੀਂ, ਫੇਰ ਕੀ ਆ ਕੰਮ ਨਹੀਂ ਬਣੇ ਤਾਂ। ਜੇ ਕੋਈ ਆ ਕੇ ਸਗੋਂ ਸੁਣਾ ਦੇ ਨਾ ਸਾਨੂੰ ਹੀ ਕਿ ਯਾਰ ਤੇਰਾ ਤਾਂ ਭਰੋਸਾ ਇੰਨਾ ਰੱਬ ਨੇ, ਤੇਰੇ ਕਿਉਂ ਨਹੀਂ ਕੰਮ ਬਣਾਉਂਦੇ, ਤੂੰ ਤਾਂ ਪਿੱਛੇ ਰਹਿ ਗਿਆ ਬੜੀ। ਤੇ ਆਪਾਂ ਤਾਂ ਸਗੋਂ ਹੀ ਟੋਕ ਦਈਦਾ ਉਹਨੂੰ ਕਿ ਮੇਰਾ ਮਾਲਕ ਤਾਂ ਮੇਰੇ ਲਈ ਬਹੁਤ ਵਧੀਆ ਕਰ ਰਿਹਾ, ਮੈਂ ਤਾਂ ਇੰਨੇ ਜੋਗਾ ਵੀ ਨਹੀਂ ਹੈਗਾ। ਤੁਸੀਂ ਸੁਣਨਾ ਹੀ ਨਹੀਂ ਕੁਝ ਵੀ ਗਲਤ। ਤੁਸੀਂ ਤਾਂ ਕਹਿਣਾ ਮੇਰਾ ਭਗਵਾਨ ਮੇਰੇ ਲਈ ਸਭ ਤੋਂ ਵਧੀਆ ਕਰ ਰਿਹਾ, ਮੈਂ ਤਾਂ ਇੰਨੇ ਜੋਗਾ ਵੀ ਨਹੀਂ ਹੈਗਾ ਸੀ, ਉਹਨੇ ਮੇਰੇ ਲਈ ਹੋਰ ਬੜਾ ਵਧੀਆ ਕੁਝ ਸੋਚਿਆ। ਸੋ ਠੀਕ ਹੈ, ਸਮਾਂ ਹੈਗਾ, ਸਮੇਂ ਨੂੰ ਜ਼ਿੰਦਗੀ ਨਹੀਂ ਬਣਾ ਲਈਦਾ ਹੁੰਦਾ। ਇਹ ਵਕਤ ਬਦਲਦਾ ਹੀ ਬਦਲਦਾ ਜੇ, ਕੋਈ ਵੀ ਸਮਾਂ ਇੱਕੋ ਜਿਹਾ ਨਹੀਂ ਰਹਿਣਾ ਇੱਥੇ, ਕੋਈ ਹਾਲਾਤ ਇੱਕੋ ਜਿਹੇ ਨਹੀਂ ਰਹਿਣੇ, ਕੋਈ ਘੜੀ ਇੱਕ ਜਿਹੀ ਨਹੀਂ ਰਹਿਣੀ। ਤੁਸੀਂ ਅੰਦਰੋਂ ਆਪਣੇ ਆਪ ਨੂੰ ਹੌਸਲਾ ਦਿੰਦੇ ਰਹੋਗੇ ਨਾ ਕਿ ਮੇਰਾ ਮਾਲਕ ਮੇਰੇ ਨਾਲ ਹੈ, ਮੇਰਾ ਮਾਲਕ ਮੇਰੇ ਨਾਲ ਹੈ, ਮੈਨੂੰ ਕੁਛ ਨਹੀਂ ਹੋਣ ਦੇਣਾ ਉਹਨੇ, ਕੁਛ ਨਹੀਂ ਹੋਣ ਦੇਣਾ। ਫਿਰ ਮੈਂ ਕਹਿੰਦਾ ਤੁਸੀਂ ਜਿਹੜੇ ਮਰਜ਼ੀ ਤੂਫਾਨਾਂ 'ਚ ਭਾਵੇਂ ਡੁੱਬਦੇ ਹੋਵੋ, ਭਾਵੇਂ ਔਖੇ ਤੋਂ ਔਖੇ ਹਾਲਾਤ ਸਿਰ ਤੇ ਆ ਗਏ ਹੋਣ, ਉਹ ਆਪੇ ਬਾਂਹ ਫੜ ਕੇ ਤੁਹਾਨੂੰ ਬਚਾ ਲਏਗਾ। ਹਰ ਮੁਸ਼ਕਲ ਚੋਂ ਆਪ ਕਢਵਾਉਣ ਆਏਗਾ ਤੁਹਾਨੂੰ। ਪਤਾ ਨਹੀਂ ਕਿਹੜੇ ਰੂਪ 'ਚ ਆ ਕੇ ਉਹਨੇ ਤੁਹਾਡੀ ਮਦਦ ਕਰਨੀ ਹੈ, ਇਹ ਤਾਂ ਮਾਲਕ ਹੀ ਜਾਣਦਾ ਜੇ। ਪਰ ਇਹ ਹੈਗਾ ਜੇ ਕਿ ਉਹਨੇ ਤੁਹਾਨੂੰ ਕੁਝ ਹੋਣ ਨਹੀਂ ਦੇਣਾ। ਜੇ ਵਿਸ਼ਵਾਸ ਇੰਨਾ ਰੱਖ ਲਿਆ ਨਾ, ਤਾਂ ਗੁਰੂ ਮਹਾਰਾਜ ਜੀ ਧੋਖਾ ਕਦੇ ਨਹੀਂ ਜੇ ਦਿੰਦੇ। ਇਹ ਗੱਲ ਯਾਦ ਰੱਖਣਾ, ਘਬਰਾਇਆ ਨਾ ਕਰੋ, ਫਿਕਰ ਹੀ ਨਹੀਂ ਕਰਨੀ ਬਿਲਕੁਲ ਵੀ, ਕੁਝ ਨਹੀਂ ਹੁੰਦਾ, ਸਭ ਠੀਕ ਹੋਏਗਾ। ਅੱਜ ਨਹੀਂ ਹੋਇਆ, ਕੱਲ੍ਹ ਨਹੀਂ ਹੋਇਆ, ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਜ਼ਰੂਰ ਹੋਏਗਾ।